ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪਹੁੰਚ ਕੇ ਗੁਰਦੁਆਰਾ ਭਾਗਵੰਤੀ ਸਾਹਿਬ ਵਿਖੇ ਸਮੁੱਚੀ ਜਿਹੜੀ ਟੀਮ ਇਲੈਕਸ਼ਨ ਲੜ ਰਹੀ ਆ, ਉਹਨਾਂ ਨੇ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਕੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਗੁਰੂ ਸਾਹਿਬ ਨੂੰ ਕਿਹਾ ਕਿ ਇਹ ਇਲੈਕਸ਼ਨ ਇਸ United Alliance Group ਨੂੰ ਜਿੱਤ ਕੇ ਤੁਸੀਂ United Alliance Group ਦੀ ਝੋਲੀ ਪਾਓ ਗੁਰੂ ਮਹਾਰਾਜ, ਤਾਂ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਯੂਨਾਈਟਿਡ ਅਲਾਇੰਸ ਵੱਲੋਂ ਜਿਹੜੀ ਇੰਡਸਟਰੀ ਦੀ ਸੇਵਾ, ਸਾਈਕਲ ਇੰਡਸਟਰੀ ਦੀ ਸੇਵਾ ਕੀਤੀ ਜਾ ਸਕੇ। ਉਹ 'ਚ ਪ੍ਰਧਾਨ ਸਰਦਾਰ ਹਰਸਿਮਰਨਜੀਤ ਸਿੰਘ ਲੱਕੀ, ਸੀਨੀਅਰ ਮੀਤ ਪ੍ਰਧਾਨ ਸਰ ਅਵਤਾਰ ਸਿੰਘ ਭੋਗਲ ਔਰ ਮੀਤ ਪ੍ਰਧਾਨ ਸਰ ਇੰਦਰਜੀਤ ਸਿੰਘ ਨਵਜੋਗ, ਜਨਰਲ ਸਕੱਤਰ ਸ਼੍ਰੀ ਰਜੀਵ ਜੈਨ, ਸਕੱਤਰ ਸ਼੍ਰੀ ਰਜਿੰਦਰ ਸਿੰਘ ਸਰਹਾਲੀ ਔਰ ਸੰਯੁਕਤ ਸਕੱਤਰ ਸਰ ਸੁਰਿੰਦਰਪਾਲ ਸਿੰਘ ਸੋਨੂ, ਮਨੋਜ ਦੂਆ ਜੀ, ਜਿਹੜੇ ਕਿ ਪ੍ਰੋਪੇਗੈਂਡਾ ਸੈਕਟਰੀ, ਪ੍ਰਚਾਰ ਸਕੱਤਰ ਤੇ ਔਰ ਵਿੱਤ ਸਕੱਤਰ ਸਰ ਸਤਨਾਮ ਸਿੰਘ ਮੱਕੜ, ਸਮੁੱਚੀ ਵੱਲੋਂ ਆ ਕੇ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਕੇ ਗੁਰੂ ਸਾਹਿਬ ਕੋਲੋਂ ਆਸ਼ੀਰਵਾਦ ਲਿਆ ਗਿਆ। ਗੁਰੂ ਸਾਹਿਬ ਨੇ ਵੀ ਬਹੁਤ ਪ੍ਰਸੰਨਤਾ ਦਾ ਜਿਹੜਾ ਸੀਗਾ ਹੁਕਮਨਾਮਾ ਸਾਹਿਬ ਗੁਰੂ ਸਾਹਿਬ ਨੇ ਸੁਣਾਇਆ ਕਿ ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ। ਗੁਰੂ ਸਾਹਿਬ ਨੇ ਬਹੁਤ ਪ੍ਰਸੰਨਤਾ ਕੀਤੀ। ਸੋ ਗੁਰੂ ਸਾਹਿਬ ਇਸ ਤਰ੍ਹਾਂ ਹੀ ਟੀਮ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਤੇ ਟੀਮ ਨੂੰ ਜਿਹੜੀ ਹੈਗੀ ਆ ਉਹ ਜਿੱਤ ਦਿਵਾਉਣੀ। ਕਿ ਅਸੀਂ ਤਾਂ ਇੱਕੋ ਹੀ ਗੱਲ ਸੋਚ ਕੇ ਆਏ ਸੀਗੇ ਕਿ ਸਤਿਗੁਰ ਆਇਓ ਸਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹਿਓ ਹਮਾਰੀ। ਹੁਣ ਅਸੀਂ ਚਿੰਤਾ ਲਾਹਤੀ, ਹੁਣ ਗੁਰੂ ਸਾਹਿਬ ਸਾਡੇ ਤੇ ਆਸ਼ੀਰਵਾਦ ਕਰਨਗੇ ਤੇ ਸਮੁੱਚੀ ਟੀਮ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਸਾਈਕਲ ਇੰਡਸਟਰੀ ਦੀ ਸੇਵਾ ਜਿਹੜੀ ਆ ਕਰਨ ਦਾ ਮੌਕਾ ਦੇਣਗੇ। ਬਹੁਤ ਬਹੁਤ।
ਸਰ, ਇਲੈਕਸ਼ਨ ਹੀ ਤੁਸੀਂ ਲੜ ਰਹੇ ਹੋ ਦੁਬਾਰਾ?
ਪਹਿਲੇ ਤਾਂ ਸੁਣਨ ਵਾਲੇ ਸਾਰੇ ਮੇਰੇ ਦੋਸਤਾਂ, ਭਰਾਵਾਂ ਨੂੰ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਲ ਅੱਜ ਇੱਕ ਜਿਹੜੀ ਸ਼ੁਰੂਆਤ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਆਸ਼ੀਰਵਾਦ ਲੈ ਕੇ ਕੀਤੀ ਹੈ ਸਮੁੱਚੀ ਟੀਮ ਨੇ, ਇਹ ਇੱਕ ਸ਼ੁਰੂਆਤ ਕਹਿੰਦੇ ਜਿਹੜੀ ਹੈ ਉਹ ਗੁਰੂ ਸਾਹਿਬ ਦੇ ਦਰਾਂ ਤੋਂ ਹੀ ਹੋਣੀ ਚਾਹੀਦੀ ਹੈ। ਉਹ ਅਸੀਂ ਪਰੰਪਰਾ ਹਮੇਸ਼ਾ ਦੀ ਤਰ੍ਹਾਂ ਕਾਇਮ ਕਰਕੇ ਅੱਜ ਤੁਸੀਂ ਵਿਜ਼ਨ ਸਾਡਾ ਜੀ ਬੜਾ ਓਪਨ ਔਰ ਵਧੀਆ ਹੈ, ਕੋਈ ਲੁਕਾਓ ਨਹੀਂ ਹੈ। ਇੰਡਸਟਰੀ ਦੀ ਫੇਵਰ 'ਚ ਖੜ੍ਹੇ ਹਾਂ, ਇੰਡਸਟਰੀ ਗਰੋਥ ਲਈ ਖੜ੍ਹੇ ਹਾਂ, ਅਪਗ੍ਰੇਡੇਸ਼ਨ ਆਫ ਇੰਡਸਟਰੀ ਕਰਾਂਗੇ। ਮਿਕਸ ਲੈਂਡ ਦਾ ਮਸਲਾ ਜਿਹੜਾ ਪਿਛਲੀ ਵਾਰੀ ਅਸੀਂ ਐਕਸਟੈਂਸ਼ਨ ਦਵਾਈ ਹੈ, ਐਤਕੀ ਉਹਨੂੰ ਪਰਮਾਨੈਂਟ ਉਹਨੂੰ ਇੰਡਸਟਰੀ ਏਰੀਆ ਡਿਕਲੇਅਰ ਕਰਵਾਵਾਂਗੇ। ਹਾਲ ਦੀ ਘੜੀ ਤੁਸੀਂ ਦੇਖਿਆ ਹੈ, ਪੰਜਾਬ ਸਰਕਾਰ ਨੇ ਇੱਕ ਬਾਈਸਾਈਕਲ ਇੰਡਸਟਰੀਅਲ ਡਿਵੈਲਪਮੈਂਟ ਕਮੇਟੀ ਬਣਾਈ ਹੈ, ਜਿਹਦੇ ਚੇਅਰਮੈਨ ਸਾਡੇ ਹੀ ਸ਼ਹਿਰ ਦੇ ਜਿਹੜੇ ਸਰ ਓਂਕਾਰ ਸਿੰਘ ਪਾਹਵਾ ਜੀ, ਪਦਮ ਸ਼੍ਰੀ, ਉਹਨਾਂ ਨੂੰ ਚੇਅਰਮੈਨ ਬਣਾਇਆ। ਉਸ ਟੀਮ ਦੇ ਵਿੱਚ ਸਾਡੇ ਗੁਰਮੀਤ ਸਿੰਘ ਕੁਲਾਰ ਜੀ ਵੀ ਨੇ, ਉਸ ਟੀਮ ਦੇ ਵਿੱਚ ਮੇਰਾ ਨਾਮ ਵੀ ਸ਼ਾਮਲ ਹੈ। ਇਹ ਕਹਿਣਾ ਚਾਹਾਂਗੇ ਵੀ ਇਹ ਇੱਕ ਪੰਜਾਬ ਸਰਕਾਰ ਨੇ ਜਿਹੜਾ ਸਰਵੇ ਕਰਕੇ ਨਾਮ ਚੁਣੇ, ਇਸ ਤੋਂ ਇਲਾਵਾ ਵੀ ਹੋਰ ਕਈ ਨਾਮ ਨੇ, ਸੋਚ ਸਮਝ ਕੇ ਕੀਤਾ ਹੈ। ਤਾਂ ਅਸੀਂ ਇੰਡਸਟਰੀਅਲ ਡਿਵੈਲਪਮੈਂਟ ਲਈ ਖੜਾਂਗੇ। ਆਪਣੀ ਇੰਡਸਟਰੀ ਨੂੰ, ਜਿਹੜੀ ਮਾਈਕਰੋ ਵਾਲੀ ਇੰਡਸਟਰੀ ਹੈ, ਉਹਨੂੰ ਸਮਾਲ 'ਚ ਕਿੱਦਾਂ ਕਨਵਰਟ ਕਰਨਾ, ਸਮਾਲ ਵਾਲੇ ਨੂੰ ਮੀਡੀਅਮ ਤੇ ਕਿੱਦਾਂ ਲੈ ਕੇ ਜਾਣਾ ਔਰ ਮੀਡੀਅਮ ਵਾਲੇ ਨੂੰ ਲਾਰਜ ਕਿੱਦਾਂ ਲੈ ਕੇ ਜਾਣਾ। ਔਰ ਜਿਹੜਾ ਐਵੇਂ ਆਪਾਂ ਹਰ ਰੋਜ਼ ਸਾਡੇ ਬੰਦੇ ਬਾਕੀ ਦੇ ਕਹਿੰਦੇ ਨੇ ਬਈ ਚਾਈਨਾ 2 ਕਰੋੜ ਬਣਾਉਂਦਾ ਹੈ, ਸੌਰੀ, ਭਾਰਤ 2 ਕਰੋੜ ਬਣਾਉਂਦਾ ਹੈ, ਚਾਈਨਾ 30 ਕਰੋੜ ਬਣਾਉਂਦਾ ਹੈ। ਉਹ ਕਹਿਣ ਨਾਲ ਹੀ ਗੱਲ ਖਤਮ ਹੋਣੀ, ਇਹ ਕਰਕੇ ਹੋਣੀ। ਇਸ ਕਰਕੇ ਅਪਗ੍ਰੇਡ ਕਰਾਂਗੇ, R&D centres ਵੀ ਅਪਗ੍ਰੇਡ ਕਰਾਵਾਂਗੇ, ਸਰਕਾਰਾਂ ਨਾਲ ਲੜ ਕੇ, ਖੜ ਕੇ ਔਰ ਇਹ ਸਾਰੇ ਇੰਡਸਟਰੀ ਦੇ ਮਸਲੇ ਇਹ ਪੂਰੇ ਕਰੀਏ, ਤਾਂ ਕਿ ਦੋਸਤੋ, ਅੱਜ ਅਮਰੀਕਾ ਦੀ ਔਰ ਯੂਰਪ ਦੀ ਜਿਹੜੀ ਨਜ਼ਰ ਹੈ ਤੁਹਾਡੇ ਤੇ ਹੈ, ਉਹ ਚਾਹੁੰਦੇ ਨੇ ਕਿ ਤੁਸੀਂ ਉਹਨਾਂ ਕੋਲ ਜਾਓ, ਮਾਲ ਦਿਓ ਉਹਨਾਂ ਨੂੰ। ਲੇਕਿਨ ਆਪਾਂ ਉੱਦਾਂ ਦੀ ਚੀਜ਼ ਨਹੀਂ ਬਣਾ ਪਾਉਂਦੇ। ਉੱਦਾਂ ਦੀਆਂ ਚੀਜ਼ਾਂ ਬਣਾ ਕੇ ਇਹ ਅਵਸਰ ਮਿਲਿਆ ਹੈ, ਪਿਛਲੇ 2 ਸਾਲ ਕੰਮ ਕੀਤਾ ਹੈ, ਉਹ ਪੂਰਾ ਇੱਕ ਕਹਿੰਦੇ ਨਾ ਫਾਊਂਡੇਸ਼ਨ ਬਣਾਈ ਹੈ। ਸ਼ਾਂਤੀ ਬਹਾਲ, ਜਿਹੜੇ ਕਹਿੰਦੇ ਨਾ ਸ਼ਾਂਤੀ ਦਾ ਕੀ ਫਾਇਦਾ ਹੁੰਦਾ ਹੈ, ਸ਼ਾਂਤੀ ਦਾ ਫਾਇਦਾ ਉਹਨਾਂ ਨੂੰ ਪੁੱਛੋ, ਅਸ਼ਾਂਤੀ ਜਿਹੜੀ ਕੰਟਰੀਆਂ ਚੱਲਦੀ ਹੈ। ਅੱਜ ਤੁਸੀਂ ਸੋਚ ਸਕਦੇ ਹੋ ਪਾਕਿਸਤਾਨ 'ਚ ਕਦੀ ਗਰੋਥ ਹੋਏ? ਅੱਜ ਤੁਸੀਂ ਸੋਚਦੇ ਹੋ ਅਫਰੀਕਾ 'ਚ ਉਹ ਕੰਟਰੀਆਂ ਗਰੋਥ ਹੋਏ ਜਿੱਥੇ ਮਿਲੀਟੈਂਸੀ ਹੈ? ਸ਼ਾਂਤੀ ਨਾਲ ਹੀ ਗਰੋਥ ਹੈ ਦੋਸਤੋ। ਇਸ ਕਰਕੇ ਆਪਾਂ ਨੂੰ ਇਹ 29 ਤਰੀਕ ਨੂੰ ਜਿਹੜੀ ਇਲੈਕਸ਼ਨਾਂ ਹੋ ਰਹੀਆਂ, ਸਵੇਰੇ 9 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਸਾਰੇ ਮੈਂਬਰ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਪਣੇ ਵੋਟ ਦੇ ਅਧਿਕਾਰ ਨੂੰ ਜ਼ਰੂਰ ਅੱਛੀ ਤਰ੍ਹਾਂ ਯੂਜ਼ ਕਰੋ ਔਰ ਇਹ ਮੂੰਹ ਤੋੜਵਾਂ ਜਵਾਬ ਦਿਓ। ਔਰ ਇਹ ਆਪਾਂ ਪੋਲੀਟੀਕਲ ਔਰ ਇੱਦਾਂ ਦੀ ਹਰਕਤਾਂ 'ਚ ਨਹੀਂ ਪੈਣਾ। ਆਪਾਂ ਇੰਡਸਟਰੀਸਟ ਹਾਂ, ਆਪਾਂ ਇੰਡਸਟਰੀ ਦੇ ਫੇਵਰ ਲਈ ਖੜੇ ਹਾਂ, ਉੱਦਾਂ ਦੀ ਗੱਲਾਂ ਕਰੀਏ। ਦੋਸਤੋ, ਇਹੀ ਮੇਰਾ ਛੋਟਾ ਜਿਹਾ ਸਾਰਿਆਂ ਨੂੰ ਪੈਗਾਮ ਹੈ। ਸਤਿ ਸ਼੍ਰੀ ਅਕਾਲ।